ਤਰਨਤਾਰਨ ਦੇ ਲੋਕ ਆਮ ਆਦਮੀ ਪਾਰਟੀ ਨੂੰ ਕਿਸ ਤਰੀਕੇ ਦਾ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ?
ਇੱਕ ਗਾਣਾ ਬੜਾ ਮਸ਼ਹੂਰ ਹੈ ਨਾ, ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ। ਉਹ ਐਲਾਨ ਬਸ ਹੋਣਾ ਹੀ ਚੌਦਾਂ ਤਰੀਕ ਨੂੰ ਹੈ। ਜੇ ਅੱਜ ਲੋਕਾਂ ਦਾ ਬਸ ਚੱਲੇ, ਅੱਜ ਹੀ ਬਟਨ ਦੱਬ ਕੇ ਰਿਜ਼ਲਟ ਕੱਢ ਦੇਣ ਵੀ ਹਰਮੀਤ ਸਿੰਘ ਸੰਧੂ ਘੱਟੋ ਘੱਟ ਵੀਹ ਤੋਂ ਤੀਹ ਹਜ਼ਾਰ ਵੋਟ ਨਾਲ ਜਿੱਤ ਗਿਆ।
ਕੀ ਕਾਰਨ ਕੀ ਹੈ ਇਸ ਚੀਜ਼ ਦਾ ਕਿ ਸੰਧੂ ਸਾਹਿਬ ਦੀ ਛਵੀ ਇੰਨੀ ਸਾਫ਼ ਹੈ ਇਸ ਇਲਾਕੇ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਕੰਮ ਬੋਲਦੇ ਨੇ?
ਦਾਅਵਾ ਦੇਖੋ, ਜਦੋਂ ਆਪਾਂ ਖੇਤ ਦੇ ਵਿੱਚ ਬੀਜ ਸਿੱਟਦੇ ਹਾਂ ਨਾ, ਉਹ ਜਦੋਂ ਬੀਜ ਹਰਾ ਹੁੰਦਾ, ਉਸ ਤੋਂ ਕਿਸਾਨ ਜਿਹੜਾ ਹੁੰਦਾ ਉਹ ਅਨੁਮਾਨ ਲਾ ਲੈਂਦਾ ਵੀ ਇੰਨੀ ਫਸਲ ਹੋਊਗੀ ਮੇਰੀ। ਅਸੀਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੇ ਵਿਚਰ ਰਹੇ ਹਾਂ, ਤਾਂ ਉਹ ਇਹ ਜਿਹੜੀ ਆ ਜਿਹੜਾ ਬੀਜ ਬੂਝਿਆ ਸੀ ਉਹ ਬਾਹਰ ਆਇਆ ਵਾ, ਉਹਦੇ ਤੋਂ ਅਸੀਂ ਅਨੁਮਾਨ ਲਾ ਰਹੇ ਹਾਂ ਵੀ ਝਾੜ ਇੰਨਾ ਨਿਕਲੂਗਾ। ਬਾਕੀ ਹਰਮੀਤ ਸਿੰਘ ਸੰਧੂ ਦਾ ਤਜਰਬਾ ਅਤੇ ਤਿੰਨ ਸਾਲ ਤਿੰਨ ਵਾਰੀ ਦੀ ਉਹਨਾਂ ਦੀ ਜਿਹੜੀ ਟਰਮ ਹੈ ਐਜ਼ ਏ ਐਮ ਐਲ ਏ, ਅਤੇ ਲੋਕਾਂ ਦੇ ਵਿੱਚ ਉਹਨਾਂ ਦਾ ਚੰਗੀ ਛਵੀ ਜਿਹੜੀ ਸਾਫ਼ ਹੈ ਅਤੇ ਉਹਨਾਂ ਨੇ ਕੰਮ ਵੀ ਬਹੁਤ ਕਰੇ ਨੇ।
ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਹੈ ਜਿਹੜਾ ਇਹ ਬਾਈ ਇਲੈਕਸ਼ਨ ਹੈ।
ਦੇਖੋ, ਇਹ ਕੰਮ ਹੈ ਵਿਰੋਧੀਆਂ ਦਾ ਕਹਿਣ ਵਾਲਾ। ਪਹਿਲਾਂ ਕਹਿੰਦੇ ਸੀ ਜਦੋਂ ਲੁਧਿਆਣੇ ਵਾਲੀ, ਅਤੇ ਫਿਰ ਪਹਿਲਾਂ ਉਹ ਚਾਰ ਵਿਧਾਨ ਸਭਾ ਹੋਈਆਂ ਜਿਹਦੇ 'ਚੋਂ ਤਿੰਨ ਆਮ ਆਦਮੀ ਪਾਰਟੀ ਜਿੱਤੀ, ਇੱਕ ਹਾਰੇ, ਚਲੋ ਉਹ ਵੀ ਮਾੜੀਆਂ ਥੋੜ੍ਹੇ ਬਹੁਤੇ ਫਰਕ ਨਾਲ।
ਲੁਧਿਆਣੇ ਵਾਲੇ।
ਫਿਰ ਅਰੋੜਾ ਜੀ ਦੀ ਚੋਣ ਆ ਗਈ ludhiana, ਸਾਡਾ ਛੋਟਾ ਵੀਰ ਗੋਗੀ ਚਲਿਆ ਗਿਆ।
ਹੂੰ
ਹੁਣ ਇੱਥੇ ਕਸ਼ਮੀਰ ਸਿੰਘ ਸੋਹਲ ਜੀ ਦੇ ਜਾਣ ਨਾਲ ਇਹ ਤਾਂ ਇਹਨਾਂ ਕੋਲੇ ਕੋਈ ਨਾ ਕੋਈ ਬਹਾਨਾ ਬਣਾਉਂਦੇ ਨੇ। ਤਾਂ ਮੈਂ ਹੁਣ ਸਮਝਦਾ ਵੀ ਕਾਂਗਰਸ ਮੈਨੂੰ ਲੱਗਦਾ ਚੌਥੇ ਜਾਂ ਪੰਜਵੇਂ ਨੰਬਰ 'ਤੇ ਆਉਣੀ ਹੈ।
ਹੂੰ ਕਾਂਗਰਸ ਦੀ ਗੱਲ।
ਤਾਂ ਨਹੀਂ ਫਿਰ ਉਹ ਫਿਰ ਉਹਨਾਂ ਦਾ ਮੈਦਾਨ 'ਚ ਹੀ ਨਹੀਂ ਕੋਈ ਰਹਿ ਗਿਆ, ਫਿਰ ਤਾਂ ਸਤਾਈ 'ਚ ਆਮ ਆਦਮੀ ਪਾਰਟੀ ਇਕੱਲੀ ਮੈਦਾਨ 'ਚ ਹੈ।
ਹੂੰ ਤਾਂ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਐਮਐਲਏ ਸਿੱਧੂ ਸਾਹਿਬ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਚੋਣ ਪ੍ਰਚਾਰ ਦੇ ਵਿੱਚ ਮੌਜੂਦ ਹੋ, ਅੱਜ ਆਖਰੀ ਦਿਨ ਹੈ, ਤਾਂ ਕਿਵੇਂ ਵੇਖਦੇ ਹੋ ਵੀ ਤਰਨਤਾਰਨ ਦੇ ਲੋਕ ਆਮ ਆਦਮੀ ਪਾਰਟੀ ਨੂੰ ਕਿਸ ਤਰੀਕੇ ਦਾ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ?
ਇੱਕ ਗਾਣਾ ਬੜਾ ਮਸ਼ਹੂਰ ਹੈ ਨਾ, ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ। ਉਹ ਐਲਾਨ ਬਸ ਹੋਣਾ ਹੀ ਚੌਦਾਂ ਤਰੀਕ ਨੂੰ ਹੈ। ਜੇ ਅੱਜ ਲੋਕਾਂ ਦਾ ਬਸ ਚੱਲੇ, ਅੱਜ ਹੀ ਬਟਨ ਦੱਬ ਕੇ ਰਿਜ਼ਲਟ ਕੱਢ ਦੇਣ ਵੀ ਹਰਮੀਤ ਸਿੰਘ ਸੰਧੂ ਘੱਟੋ ਘੱਟ ਵੀਹ ਤੋਂ ਤੀਹ ਹਜ਼ਾਰ ਵੋਟ ਨਾਲ ਜਿੱਤ ਗਿਆ।
ਹੂੰ ਇਹਨੇ ਦਾਅਵਾ ਕਰ ਰਹੇ ਹੋ, ਸਾਰੇ ਪਾਰਟੀ ਮੈਂਬਰ ਨਾਲ ਗੱਲ ਕਰਦੇ ਹਾਂ ਤਾਂ ਇਹੀ ਦਾਅਵਾ ਕੀਤਾ ਜਾਂਦਾ ਵੀ ਇੰਨੀ ਲੀਡ ਨਾਲ ਜਿੱਤਾਂਗੇ। ਕੀ ਕਾਰਨ ਕੀ ਹੈ ਇਸ ਚੀਜ਼ ਦਾ ਕਿ ਸੰਧੂ ਸਾਹਿਬ ਦੀ ਛਵੀ ਇੰਨੀ ਸਾਫ਼ ਹੈ ਇਸ ਇਲਾਕੇ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਕੰਮ ਬੋਲਦੇ ਨੇ?
ਦਾਅਵਾ ਦੇਖੋ, ਜਦੋਂ ਆਪਾਂ ਖੇਤ ਦੇ ਵਿੱਚ ਬੀਜ ਸਿੱਟਦੇ ਹਾਂ ਨਾ, ਉਹ ਜਦੋਂ ਬੀਜ ਹਰਾ ਹੁੰਦਾ, ਉਸ ਤੋਂ ਕਿਸਾਨ ਜਿਹੜਾ ਹੁੰਦਾ ਉਹ ਅਨੁਮਾਨ ਲਾ ਲੈਂਦਾ ਵੀ ਇੰਨੀ ਫਸਲ ਹੋਊਗੀ ਮੇਰੀ।
ਹੂੰ ਹੂੰ
ਅਸੀਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੇ ਵਿਚਰ ਰਹੇ ਹਾਂ, ਤਾਂ ਉਹ ਇਹ ਜਿਹੜੀ ਆ ਜਿਹੜਾ ਬੀਜ ਬੂਝਿਆ ਸੀ ਉਹ ਬਾਹਰ ਆਇਆ ਵਾ, ਉਹਦੇ ਤੋਂ ਅਸੀਂ ਅਨੁਮਾਨ ਲਾ ਰਹੇ ਹਾਂ ਵੀ ਝਾੜ ਇੰਨਾ ਨਿਕਲੂਗਾ।
ਹੂੰ
ਬਾਕੀ ਹਰਮੀਤ ਸਿੰਘ ਸੰਧੂ ਦਾ ਤਜਰਬਾ ਅਤੇ ਤਿੰਨ ਸਾਲ ਤਿੰਨ ਵਾਰੀ ਦੀ ਉਹਨਾਂ ਦੀ ਜਿਹੜੀ ਟਰਮ ਹੈ ਐਜ਼ ਏ ਐਮ ਐਲ ਏ, ਅਤੇ ਲੋਕਾਂ ਦੇ ਵਿੱਚ ਉਹਨਾਂ ਦਾ ਚੰਗੀ ਛਵੀ ਜਿਹੜੀ ਸਾਫ਼ ਹੈ ਅਤੇ ਉਹਨਾਂ ਨੇ ਕੰਮ ਵੀ ਬਹੁਤ ਕਰੇ ਨੇ।
ਹੂੰ
ਅਤੇ ਇੱਕ ਮੁਹੱਲੇ 'ਚ ਇਹ ਗਏ ਤਾਂ ਉਹ ਕਹਿੰਦੇ ਵੀ ਸਾਡਾ ਤਰਨਤਾਰਨ ਅਗਰ ਪਾਣੀ ਤੋਂ ਇਸ ਮਾਰ 'ਚੋਂ ਡੁੱਬਣੋਂ ਬਚਿਆ ਤਾਂ ਉਹਦਾ ਸਿਹਰਾ ਹਰਮੀਤ ਸਿੰਘ ਸੰਧੂ ਨੂੰ ਜਾਂਦਾ।
ਹੂੰ
ਅਤੇ ਅੱਜ ਸਾਡੇ ਕੋਲੇ ਪਰਮਾਤਮਾ ਨੇ ਮੌਕਾ ਦਿੱਤਾ ਵੀ ਉਹਦੇ ਉਸ ਅਹਿਸਾਨ ਦਾ ਮੁੱਲ ਮੋੜਨ ਦਾ, ਅਤੇ ਅਸੀਂ ਕਾਹਲੇ ਹਾਂ ਉਹ ਮੁੱਲ ਅਸੀਂ ਮੋੜੀਏ।
ਕਿਵੇਂ ਵੇਖਦੇ ਹੋ ਵੀ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਹੈ ਜਿਹੜਾ ਇਹ ਬਾਈ ਇਲੈਕਸ਼ਨ ਹੈ?
ਦੇਖੋ, ਇਹ ਕੰਮ ਹੈ ਵਿਰੋਧੀਆਂ ਦਾ ਕਹਿਣ ਵਾਲਾ। ਪਹਿਲਾਂ ਕਹਿੰਦੇ ਸੀ ਜਦੋਂ ਲੁਧਿਆਣੇ ਵਾਲੀ, ਤੇ ਫਿਰ ਪਹਿਲਾਂ ਉਹ ਚਾਰ ਵਿਧਾਨ ਸਭਾ ਹੋਈਆਂ ਜਿਹਦੇ ਚੋਂ ਤਿੰਨ ਆਮ ਆਦਮੀ ਪਾਰਟੀ ਜਿੱਤੀ, ਇੱਕ ਹਾਰੇ, ਚਲੋ ਉਹ ਵੀ ਮਾੜੀਆਂ ਥੋੜ੍ਹੇ ਬਹੁਤੇ ਫਰਕ ਨਾਲ।
ਲੁਧਿਆਣੇ ਵਾਲੇ।
ਫਿਰ ਅਰੋੜਾ ਜੀ ਦੀ ਚੋਣ ਆ ਗਈ ludhiana, ਸਾਡਾ ਛੋਟਾ ਵੀਰ ਗੋਗੀ ਚਲਿਆ ਗਿਆ।
ਹੂੰ
ਹੁਣ ਇੱਥੇ ਕਸ਼ਮੀਰ ਸਿੰਘ ਸੋਹਲ ਜੀ ਦੇ ਜਾਣ ਨਾਲ ਇਹ ਤਾਂ ਇਹਨਾਂ ਕੋਲੇ ਕੋਈ ਨਾ ਕੋਈ ਬਹਾਨਾ ਬਣਾਉਂਦੇ ਨੇ। ਤਾਂ ਮੈਂ ਹੁਣ ਸਮਝਦਾ ਵੀ ਕਾਂਗਰਸ ਮੈਨੂੰ ਲੱਗਦਾ ਚੌਥੇ ਜਾਂ ਪੰਜਵੇਂ ਨੰਬਰ 'ਤੇ ਆਉਣੀ ਹੈ।
ਹੂੰ ਕਾਂਗਰਸ ਦੀ ਗੱਲ
ਨਹੀਂ, ਫਿਰ ਉਹ ਫਿਰ ਉਹਨਾਂ ਦਾ ਮੈਦਾਨ 'ਚ ਹੀ ਨਹੀਂ ਕੋਈ ਰਹਿ ਗਿਆ। ਫਿਰ ਤਾਂ ਸਤਾਈ 'ਚ ਆਮ ਆਦਮੀ ਪਾਰਟੀ ਇਕੱਲੀ ਮੈਦਾਨ 'ਚ ਹੈ, ਤਾਂ ਫਿਰ ਇਹਦਾ ਮਤਲਬ ਜਿਹੜੀ ਹੈ ਜਿੱਤ ਉਦੋਂ ਵੀ ਵੱਡੀ ਹੋਊਗੀ ਬਾਈ ਨਾਲੋਂ ਵੀ।
ਹੂੰ ਤੁਸੀਂ ਗੱਲ ਕਰ ਰਹੇ ਹੋ ਵੀ ਕਾਂਗਰਸ ਮੈਦਾਨ ਦੇ ਵਿੱਚ ਨਹੀਂ ਆ, ਤਾਂ ਕੀ ਇਸੇ ਕਰਕੇ ਜਿਹੜੇ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਉਹ ਇਸ ਤਰੀਕੇ ਦੇ ਬਿਆਨ ਦਿੰਦੇ ਨਜ਼ਰ ਆਉਂਦੇ ਨੇ ਤੇ ਵਿਵਾਦਾਂ 'ਚ ਘਿਰੇ ਹੋਏ ਨਜ਼ਰ ਆਉਂਦੇ ਨੇ?
ਦੇਖੋ, ਬੰਦਾ ਘਬਰਾ ਜਾਂਦਾ, ਆਪਾਂ ਵੀ ਹੋਈਏ ਨਾ ਕਿਸੇ ਦੂਜੇ ਦੇਸ਼ 'ਚ ਗਏ ਹੋਏ, ਉੱਥੇ ਹਾਲਾਤ ਹੋਰ ਹੀ ਤਰ੍ਹਾਂ ਬਣ ਜਾਣ, ਬੰਦਾ ਜ਼ਰੂਰ ਘਬਰਾ ਜਾਂਦਾ। ਵਿਚਾਰਾ ਘਬਰਾਇਆ ਵਿਆ ਉਹ, ਕੋਈ ਗੱਲ ਨਹੀਂ, ਭਰਾ ਛੋਟਾ ਆਪਣਾ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ।
ਹੂੰ
ਜਦੋਂ ਇੰਨੀਆਂ ਇੰਨੀਆਂ ਰਾਜਗੱਦੀਆਂ ਮਾਣੀਆਂ ਹੋਣ ਤਾਂ ਜਦੋਂ ਹਾਲਾਤ ਮਾੜੇ ਦਿਖਣ ਫਿਰ ਬੰਦਾ ਜ਼ਰੂਰ ਘਬਰਾ ਜਾਂਦਾ।
ਹੂੰ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਇੱਥੇ ਲਗਾਤਾਰ ਦੋ ਵਾਰ ਜਿੱਤੀ ਵੀ ਹੈ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਵਾਰ ਕੋਈ ਪਕੜ ਬਣਾ ਸਕਦੀ ਹੈ ਜਾਂ ਜਿਵੇਂ ਲੁਧਿਆਣੇ ਵਿੱਚ ਚੋਣ ਜਾਬ ਜਿਹੜੀ ਜਾਬਤਾ ਹੋਈ ਸੀ ਉਸ ਤਰੀਕੇ ਨਾਲ ਹੀ ਹੋਊਗੀ, ਜ਼ਬਤ ਹੋਊਗੀ, ਸੋਰੀ?
ਦੇਖੋ, ਜਿਹੜਾ ਅਕਾਲੀ ਦਲ ਦਾ ਟਕਸਾਲੀ ਵਰਕਰ ਸੀਗਾ ਨਾ, ਉਹ ਮੈਂ ਸਮਝਦਾ ਵੀ ਜਿੰਨਾ ਕੁ ਅਸੀਂ ਇੱਥੇ ਦੇਖਿਆ ਉਹ ਹਰਮੀਤ ਸਿੰਘ ਸੰਧੂ ਦੇ ਨਾਲ ਹੀ ਆ ਗਿਆ।
ਹੂੰ
ਜਿਹੜਾ ਨਹੀਂ ਵੀ ਆਇਆ ਉਹਦੇ ਕਿਤੇ ਨਾ ਕਿਤੇ ਹਰਮੀਤ ਸੰਧੂ ਦੇ ਇੰਨੇ ਅਹਿਸਾਨ ਨੇ, ਉਹ ਕਹਿੰਦੇ ਵੀ ਅਸੀਂ ਅਕਾਲੀ ਦਲ ਦੇ ਵਿੱਚ ਹੁੰਦੇ ਹੋਏ ਬਟਨ ਅਸੀਂ ਝਾੜੂ ਦਾ ਦੱਬਣਾ, ਹਰਮੀਤ ਸਿੰਘ ਸੰਧੂ ਦਾ ਦੱਬਣਾ।
ਕੀ ਅਪੀਲ ਕਰਨਾ ਚਾਹੋਗੇ ਤਰਨਤਾਰਨ ਦੇ ਲੋਕਾਂ ਨੂੰ?
ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕਰੂੰਗਾ ਬਈ ਅਜੇ ਲਗਭਗ ਸਵਾ ਤੋਂ ਡੇਢ ਸਾਲ ਦਾ ਸਮਾਂ ਸਰਕਾਰ ਕੋਲੇ ਪਿਆ।
ਹੂੰ
ਜਿਹਦੀ ਸਰਕਾਰ ਉਹਦਾ ਐਮ ਐਲ ਏ, ਉਹਦਾ ਕਾਉਂਸਲਰ, ਉਹਦਾ ਐਮ ਪੀ ਅਤੇ ਉਹਦਾ ਮੁੱਖ ਮੰਤਰੀ, ਇਹ ਤਿੰਨ ਚਾਰ ਚੀਜ਼ਾਂ ਕਾਊਂਟ ਕਰਦੀਆਂ ਨੇ।
ਬਿਲਕੁਲ।
ਜੇ ਜਿਹੜਾ ਕਿ ਨਾਗਰਿਕ ਹੈ ਜਾਂ ਵੋਟਰ ਹੈ ਜਿਹੜਾ ਸ਼ਹਿਰ ਦਾ ਵਿਕਾਸ ਚਾਹੁੰਦਾ, ਅਤੇ ਮੈਂ ਸਮਝਦਾ ਵੀ ਤਰਨਤਾਰਨ ਵਾਲੇ ਦੇ ਲੋਕ ਬਹੁਤ ਸਿਆਣੇ ਨੇ। ਇਹ ਧਾਰਮਿਕ ਬਿਰਤੀ ਵਾਲਾ ਸ਼ਹਿਰ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ ਹੈ, ਇਹ ਮਾਝੇ ਦੀ ਪ ਪਾਵਨ ਧਰਤੀ ਹੈ।
ਮਾਝੇ ਦੀ ਧਰਤੀ।
ਇਹ ਲੋਕ ਬੜੇ ਸਿਆਣੇ ਨੇ। ਇਹ ਜਦੋਂ ਬਟਨ ਦੱਬਣ ਜਾਣਗੇ, ਚਾਹੇ ਕਿਸੇ ਵੀ ਪਾਰਟੀ ਦਾ ਉਹ ਉਹ ਆਪਣੀ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣ ਕੇ ਜਾਣਗੇ ਵੀ ਸਾਡੇ ਤਰਨਤਾਰਨ ਦਾ ਕਿਸ ਬੰਦੇ ਨੂੰ ਵੋਟ ਪਾ ਕੇ ਫਾਇਦਾ। ਅਤੇ ਉਹ ਕੰਧ 'ਤੇ ਲਿਖੀ ਸੱਚਾਈ ਹੈ, ਇੱਕੋ ਇੱਕ ਵਿਅਕਤੀ ਹੈ, ਉਹ ਹਰਮੀਤ ਸੰਧੂ ਹੈ, ਜਿਹੜਾ ਤਰਨਤਾਰਨ ਦਾ ਸਰਬਪੱਖੀ ਵਿਕਾਸ ਕਰ ਸਕਦਾ।
ਠੀਕ ਹੈ, ਸ਼ੁਕਰੀਆ।
ਸੀ ਐਮ ਸਾਡਾ ਵੈਰੀ ਗੁੱਡ ਵਾ।